ਅਨਿਕ ਭਾਤਿ ਮਾਇਆ ਕੇ ਹੇਤ, ਸਰਪਰ ਹੋਵਤ ਜਾਨੁ ਅਨੇਤ। ਬਿਰਖ ਕੀ ਛਾਇਆ ਸਿਉ ਰੰਗੁ ਲਾਵੈ, ਓਹ ਬਿਨਸੈ ਓਹ ਮਨਿ ਪਛੁਤਾਵੈ। ਜੋ ਦੀਸੈ ਸੋ ਚਾਲਨਹਾਰ, ਲਪਟਿ ਰਹਿਓ ਤਹ ਅੰਧ ਅੰਧਾਰੁ। ਬਟਾਊ ਸਿਉ ਜੋ ਲਾਵੈ ਨੇਹ, ਤਾ ਕੋ ਹਾਥਿ ਨ ਆਵੈ ਕੇਹ। ਮਨ ਹਰਿ ਕੇ ਨਾਮ ਕੀ ਪ੍ਰੀਤਿ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਅਨਿਕ ਭਾਤਿ ਮਾਇਆ ਕੇ ਹੇਤ, ਸਰਪਰ ਹੋਵਤ ਜਾਨੁ ਅਨੇਤ। ਬਿਰਖ ਕੀ ਛਾਇਆ ਸਿਉ ਰੰਗੁ ਲਾਵੈ, ਓਹ ਬਿਨਸੈ ਓਹ ਮਨਿ ਪਛੁਤਾਵੈ। ਜੋ ਦੀਸੈ ਸੋ ਚਾਲਨਹਾਰ, ਲਪਟਿ ਰਹਿਓ ਤਹ ਅੰਧ ਅੰਧਾਰੁ। ਬਟਾਊ ਸਿਉ ਜੋ ਲਾਵੈ ਨੇਹ, ਤਾ ਕੋ ਹਾਥਿ ਨ ਆਵੈ ਕੇਹ। ਮਨ ਹਰਿ ਕੇ ਨਾਮ ਕੀ ਪ੍ਰੀਤਿ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਪ੍ਰੀਤਿ ਸੁਖਦਾਈ ਮਨ ਪ੍ਰੀਤਿ ਸੁਖਦਾਈ, ਮਨ ਹਰਿ ਕੇ ਨਾਮ ਕੀ ਪ੍ਰੀਤਿ ਸੁਖਦਾਈ। ਕਰ ਕਿਰਪਾ ਨਾਨਕ ਆਪ ਲਏ ਲਾਈ। ਕਰ ਕਿਰਪਾ ਨਾਨਕ ਆਪ ਲਏ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂਦੇਵ ਉਪਦੇਸ਼ ਕਰਦੇ ਹਨ, ਅਨਿਕ ਭਾਂਤ ਮਾਇਆ ਕੇ ਹੇਤ, ਸਰਪਰ ਹੋਵਤ ਜਾਨ ਅਨੇਤ। ਜਿਹੜਾ ਮਾਇਆ ਹੈ ਨਾ, ਉਹਦਾ ਕੰਮ ਹੀ ਇਹ ਹੈ ਕਿ ਸੱਚ ਨੂੰ ਦਿਖਣ ਦੇਣਾ ਨਹੀਂ, ਬੰਦੇ ਨੂੰ ਭੁਲੇਖੇ ਵਿੱਚ ਪਾ ਦੇਣਾ। ਜਿਹੜਾ ਬੰਦੇ ਨੂੰ ਭੁਲੇਖੇ 'ਚ ਹੀ ਨਾ ਪਾਵੇ, ਉਹ ਕਾਹਦੀ ਮਾਇਆ? ਮਾਇਆ ਦਾ ਇਹੀ ਕੰਮ ਹੈ ਕਿ ਬੰਦੇ ਨੂੰ ਬਿਲਕੁਲ ਸਹੀ ਦ੍ਰਿਸ਼ਟੀ ਦਿਖਣ ਹੀ ਨਹੀਂ ਦੇਣੀ।
ਭਾਂਤ ਭਾਂਤ ਦੇ ਤਰੀਕੇ ਨਾਲ ਮਾਇਆ ਆਪਣਾ ਪ੍ਰਭਾਵ ਪਾਉਂਦੀ ਹੈ। ਕੈਸ਼ ਦੇ ਰੂਪ ਵਿੱਚ, ਜ਼ਮੀਨ ਜਾਇਦਾਦ ਦੇ ਰੂਪ ਵਿੱਚ, ਰੰਗ ਰੂਪ ਦੇ ਰੂਪ ਵਿੱਚ, ਤਾਕਤ, ਸੱਤਾ, ਪ੍ਰਭੂ ਸੱਤਾ, ਅਨੇਕਾਂ ਤਰੀਕਿਆਂ ਨਾਲ ਮਾਇਆ ਆਪਣਾ ਪ੍ਰਭਾਵ ਪਾਉਂਦੀ ਹੈ। ਤੇ ਫਿਰ ਆਪਾਂ ਨੂੰ ਦਿਖਣੋਂ ਹਟ ਜਾਂਦਾ। ਜੋ ਚੀਜ਼ ਪੱਕਾ ਹੋਣੀ ਹੈ, ਬੁਢੇਪਾ ਪੱਕਾ ਆਉਣਾ, ਮੌਤ ਪੱਕਾ ਹੋਣੀ ਹੈ, ਆਪਾਂ ਇੱਥੋਂ ਚਲੇ ਜਾਣਾ, ਇਹ ਸਭ ਦਿਖਣਾ ਬੰਦ ਹੋ ਜਾਂਦਾ। ਤੇ ਆਪਾਂ ਕੀ ਕਰਦੇ ਹਾਂ? ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਜਿਹੜੀ ਚੀਜ਼ ਬਿਨਸ ਜਾਣੀ ਨਾ, ਪੇੜ ਦੀ ਛਾਇਆ, ਸੂਰਜ ਦੂਜੇ ਪਾਸੇ ਚਲੇ ਜਾਂਦਾ, ਛਾਇਆ ਦੂਜੇ ਪਾਸੇ ਚਲੀ ਜਾਂਦੀ ਹੈ। ਆਪਾਂ ਉਹਨੂੰ ਚਿਪਟਣ ਦੀ ਕੋਸ਼ਿਸ਼ ਕਰਦੇ ਹਾਂ, ਮਾਇਆ ਦਾ ਪ੍ਰਭਾਵ ਹੁੰਦਾ। ਓਹ ਬਿਨਸੈ ਓਹ ਮਨ ਪਛਤਾਵੇ, ਉਹਨੂੰ ਪਕੜਾਂਗੇ, ਪਛਤਾਵਾ ਹੀ ਪੱਲੇ ਪਊਗਾ। ਜੋ ਦੀਸੈ ਸੋ ਚਾਲਣਹਾਰ। ਹੋਰ ਵੀ ਜਿੰਨੇ ਆਪਣੇ ਮਿੱਤਰ ਹਨ, ਸੰਗੀ ਸਾਥੀ, ਕੋਈ ਇੱਥੇ ਰਹਿਣ ਵਾਲਾ ਥੋੜ੍ਹਾ, ਸਾਰੇ ਚੱਲਣ ਵਾਲੇ। ਤੇ ਉਹਨਾਂ ਨਾਲ ਆਪਾਂ ਜੇ ਮੋਹ ਪਾਵਾਂਗੇ ਤੇ ਫਿਰ ਵੀ ਆਪਾਂ ਨੂੰ ਆਤਮਿਕ ਦੁੱਖ ਹੀ ਪ੍ਰਾਪਤ ਹੋਏਗਾ। ਲਪਟ ਰਹਿਓ ਤਹ ਅੰਧ ਅੰਧਾਰ, ਬਸ ਅੰਧੇਰੇ ਦੇ ਵਿੱਚ ਪ੍ਰਕਾਸ਼ ਨਹੀਂ ਨਾ ਹੈ, ਗੁਰੂ ਗਿਆਨ ਨਹੀਂ ਹੈ, ਮੋਹ ਪਾਈ ਫਿਰਦਾ ਇਨਸਾਨ। ਬਟਾਊ ਸਿਉ ਜੋ ਲਾਵੇ ਨੇਹ, ਤਾ ਕੋ ਹਾਥ ਨਾ ਆਵੇ ਕੇਹ। ਹੁਣ ਤੁਰੇ ਜਾਂਦੇ, ਰਾਹ ਜਾਂਦੇ ਨਾਲ ਜੇ ਕੋਈ ਮੋਹ ਪਾ ਲੇਗਾ, ਉਹਦੇ ਹੱਥ ਕੀ ਆਉਣਾ? ਅਗਲੇ ਨੇ ਆਪਣੇ ਰਾਹ ਚਲੇ ਜਾਣਾ, ਆਪਾਂ ਨੂੰ ਆਪਣੇ ਰਾਹ ਜਾਣਾ ਪੈਣਾ। ਤੇ ਇਸ ਤਰ੍ਹਾਂ ਦੀ ਮੂਰਖਤਾ ਆ ਜਾਂਦੀ ਮਾਇਆ ਦੇ ਪ੍ਰਭਾਵ ਨਾਲ। ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ, ਨਾਨਕ ਕਰ ਕਿਰਪਾ, ਕਰ ਕਿਰਪਾ ਨਾਨਕ ਆਪ ਲਏ ਲਾਈ। ਜੇ ਪ੍ਰਭੂ ਦੇ ਨਾਮ ਦੀ ਪ੍ਰੀਤ ਹੈ ਨਾ, ਜਿਹੜਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਜੋ ਕਰਤਾ ਪੁਰਖ ਹੈ, ਜਿਹਦਾ ਹੁਕਮ ਸਾਰੀ ਕਾਇਨਾਤ ਦੇ ਵਿੱਚ ਚੱਲ ਰਿਹਾ, ਤੇ ਉਸ ਨੂੰ ਜਦੋਂ ਆਪਾਂ ਉਸ ਦੀ ਆਰਾਧਨਾ ਕਰਾਂਗੇ ਤੇ ਆਪਣਾ ਹੰਕਾਰ ਮਿਟਾਵਾਂਗੇ, ਕਿਉਂਕਿ ਆਪਣਾ ਤਾਂ ਹੰਕਾਰ ਅਸਲੀ ਭਰਮ ਭੁਲੇਖਾ ਹੈ, ਕਿਉਂਕਿ ਆਪਾਂ ਕੋਈ ਇੱਥੇ ਰਹਿਣਾ ਥੋੜ੍ਹਾ। ਜਦੋਂ ਇਹੋ ਜਿਹੀ ਕਿਰਪਾ ਹੋ ਜੇ, ਹੰਕਾਰ ਮਿਟੇ ਤੇ ਉਸ ਪ੍ਰਭੂ ਦੀ ਆਰਾਧਨਾ ਹੋਵੇ, ਪ੍ਰੀਤ ਹੋਵੇ, ਤੇ ਇਹ ਪ੍ਰਭੂ ਦੀ ਕਿਰਪਾ ਨਾਲ ਹੀ ਹੁੰਦਾ। ਨਹੀਂ ਤਾਂ ਇਨਸਾਨ ਹਮੇਸ਼ਾ ਸੋਚਦਾ ਹੈ ਕਿ ਰੱਬ ਤਾਂ ਇੱਕ ਭਰਮ ਭੁਲੇਖਾ ਹੈ, ਕਿਹਨੇ ਰੱਬ ਦੇਖਿਆ? ਉਹ ਬਈ ਜਿਹੜਾ ਆਦਿ ਸੱਚ ਜੁਗਾਦਿ ਸੱਚ ਹੈ, ਉਹਨੂੰ ਤੂੰ ਕਹਿੰਦਾ ਕਿਹਨੇ ਦੇਖਿਆ? ਤੇ ਜਿਹਦੀ ਹੋਂਦ ਆਪਣੀ ਬੁਲਬੁਲੇ ਦੀ ਤਰ੍ਹਾਂ ਆਪਾਂ ਨੂੰ ਸਭ ਕੁਝ ਸਮਝਾਂਗੇ ਆਪਣੇ ਆਪ ਨੂੰ, ਉਹੀ ਤਾਂ ਭਰਮ ਹੈ, ਉਹੀ ਤਾਂ ਮਾਇਆ ਦਾ ਪ੍ਰਭਾਵ ਹੈ, ਉਹੀ ਤਾਂ ਅਗਿਆਨਤਾ ਹੈ। ਤੇ ਜਦੋਂ ਕਿਰਪਾ ਹੁੰਦੀ ਹੈ ਨਾ ਗੁਰੂ ਦੀ, ਤੇ ਇਹ ਅਗਿਆਨਤਾ ਦੂਰ ਹੁੰਦੀ ਹੈ, ਹਉਮੈ ਮਿਟਦੀ ਹੈ ਤੇ ਇਨਸਾਨ ਪ੍ਰਭੂ ਦੀ ਆਰਾਧਨਾ ਵੱਲ ਪਿਆਰ ਪਾਉਂਦਾ ਹੈ। ਤੇ ਕਿਰਪਾ ਕਰਨ ਪ੍ਰਭੂ, ਆਪਾਂ ਵੀ ਮਾਇਆ ਦੇ ਪ੍ਰਭਾਵ ਤੋਂ ਬਚ ਕੇ ਪ੍ਰਭੂ ਆਰਾਧਨਾ ਕਰੀਏ। ਸੋ ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।